ਹਾਂਜੀ, ਸਤਿ ਸ਼੍ਰੀ ਅਕਾਲ, ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾ ਗੁਲਾਬ ਦੇ ਫੁੱਲਾਂ ਤੋਂ ਨਾ ਆਪਾਂ ਗੁਲਾਬ ਜਲ ਬਣਾਵਾਂਗੇ, ਉਹ ਵੀ ਘਰੇ ਆਪਾਂ ਬਿਨਾਂ ਕੈਮੀਕਲ ਤੋਂ। ਇਹ ਗੁਲਾਬ ਦੇ ਫੁੱਲ ਜੀ ਸਰਦੀਆਂ 'ਚ ਤਾਂ ਬਹੁਤ ਵਧੀਆ ਕਾਫੀ ਮਿਲ ਜਾਂਦੇ ਆ, ਅੱਜ ਕੱਲ੍ਹ ਨਾ ਬਹੁਤ ਘੱਟ ਮਿਲਦੇ ਆ ਇਹ। ਅਤੇ ਆਪਾਂ ਕੋਲ ਨਾ ਪੱਚੀ ਤੋਂ ਤੀਹ ਫੁੱਲ ਸੀਗੇ ਆਪਣੇ ਕੋਲੇ, ਅਤੇ ਆਪਾਂ ਅੱਜ ਇਹਨਾਂ ਦਾ ਗੁਲਾਬ ਜਲ ਬਣਾ ਰਹੇ ਹਾਂ। ਦੇਖੋ, ਆਪਾਂ ਨੇ ਇਹਨਾਂ ਨੂੰ ਧੋ ਲਿਆ, ਸਾਫ਼ ਕਰ ਲਿਆ, ਅਤੇ ਆਹ ਵਿੱਚੋਂ ਇਹਦੇ ਜਿਹੜਾ ਡੰਡੀਆਂ ਜਿਹੀਆਂ ਸੀ ਨਾ ਇਹਦੀਆਂ, ਇਹ ਆਪਾਂ ਕੱਢਤੀਆਂ, ਸਾਰੀਆਂ ਕੱਢਤੀਆਂ, ਅਤੇ ਪੱਤੀਆਂ ਪੱਤੀਆਂ ਆਪਣੇ ਕੋਲ ਹੈਗੀਆਂ। ਅਤੇ ਹੁਣ ਆਪਾਂ ਇਹਦਾ ਗੁਲਾਬ ਜਲ ਬਣਾਉਣਾ ਸ਼ੁਰੂ ਕਰਾਂਗੇ। ਆਪਾਂ ਇੱਧਰ ਲੈ ਲਿਆ ਟੋਪੀਆ, ਅਤੇ ਕੋਈ ਵੀ ਆਪਾਂ ਭਾਂਡਾ ਲੈ ਸਕਦੇ ਹਾਂ। ਟੋਪੀਆ ਲੈ ਲਿਆ ਮੈਂ, ਇਹਦੇ ਵਿੱਚ ਪੱਤੀਆਂ ਪਾ ਦੂੰਗੀ ਹੁਣ। ਹੁਣ ਆਪਾਂ ਇਹਨਾਂ ਨੂੰ ਨਾ ਇਸ ਤਰ੍ਹਾਂ ਕਰਕੇ ਥੋੜ੍ਹਾ ਜਿਹਾ ਸਾਈਡ 'ਤੇ ਲਾ ਦਿੰਦੇ ਹਾਂ। ਅਤੇ ਹੁਣ ਆਪਾਂ ਇਹਦੇ ਵਿੱਚ ਨਾ ਆਹ ਸਟੈਂਡ ਰੱਖ ਦਿਆਂਗੇ। ਹੁਣ ਆਪਾਂ ਇੱਧਰ ਗੈਸ ਔਨ ਕਰਦੇ ਹਾਂ। ਹੁਣ ਉੱਤੇ ਆਪਾਂ ਨਾ ਟੋਪੀਆ ਰੱਖਤਾ, ਅਤੇ ਹੁਣ ਆਪਾਂ ਇਹਦੇ ਵਿੱਚ ਨਾ ਪਾਣੀ ਪਾ ਦਿਆਂਗੇ। ਪਾਣੀ ਆਪਾਂ ਨਾ ਦੋ ਗਲਾਸ ਆਪਣੇ ਕੋਲ, ਇਹ ਮਤਲਬ ਵੀ ਅੱਧਾ ਕੁ ਲੀਟਰ ਪਾਣੀ ਹੋਊਗਾ, ਇੰਨਾ ਕੁ ਪਾਣੀ ਆਪਾਂ ਇਹ 'ਚ ਪਾ ਦਿਆਂਗੇ। ਹੁਣ ਆਪਾਂ ਕੋਈ ਵੀ ਭਾਂਡਾ ਜਿਹੜਾ ਕੌਲੀ ਜਾਂ ਕੋਈ ਡੱਬਾ ਲੈਣਾ, ਤੇ ਉਹ ਆਪਾਂ ਇਹਦੇ ਵਿੱਚ ਰੱਖ ਦਿਆਂਗੇ ਇਸ ਤਰ੍ਹਾਂ ਕਰਕੇ। ਅਤੇ ਹੁਣ ਆਪਾਂ ਗੈਸ ਨੂੰ ਥੋੜ੍ਹਾ ਜਿਹਾ ਤੇਜ਼ ਰੱਖਾਂਗੇ, ਜਦੋਂ ਵੀ ਭਾਫ ਬਣ ਗਈ ਫਿਰ ਆਪਾਂ ਮੀਡੀਅਮ ਕਰ ਲਾਂਗੇ। ਅਤੇ ਹੁਣ ਆਪਾਂ ਉੱਤੇ ਆ ਢੱਕਣ ਲਾਤਾ, ਇਹਦੀ ਗੈਸ ਨਾ ਬਿਲਕੁਲ ਬੰਦ ਕਰਨੀ ਆ ਆਪਾਂ ਚਾਰ ਚੁਫੇਰੇ ਤੋਂ, ਇਹ ਬੰਦ ਕਰਤਾ ਆਪਾਂ। ਅਤੇ ਹੁਣ ਆਪਾਂ ਜਦੋਂ ਵੀ ਇਹਦੇ ਵਿੱਚੋਂ ਗੈਸ ਬਣ ਗਈ ਤੇ ਉਦੋਂ ਆਪਾਂ ਮੀਡੀਅਮ ਕਰ ਦਿਆਂਗੇ। ਹੁਣ ਆਪਣੀ ਨਾ ਇਹਦੇ ਵਿੱਚ ਗੈਸ ਬਣ ਗਈ ਹੈ, ਤੇ ਉੱਤੇ ਆਪਾਂ ਨਾ ਬਰਫ਼ ਰੱਖ ਦਿਆਂਗੇ ਇਹਦੇ ਤੇ। ਇਧਰ ਗੈਸ ਨੂੰ ਆਪਾਂ ਹੁਣ ਕਰ ਦਿਆਂਗੇ ਮੀਡੀਅਮ। ਹੁਣ ਇਹਨੂੰ ਨਾ ਵੀਹ ਤੋਂ ਪੱਚੀ ਮਿੰਟ ਲੱਗ ਜਾਣਗੇ, ਆਪਾਂ ਉਸ ਤੋਂ ਬਾਅਦ ਹੀ ਇਹਨੂੰ ਖੋਲਾਂਗੇ। ਹਾਂਜੀ, ਆਪਣੇ ਨਾ ਗੁਲਾਬ ਜਲ ਨੂੰ ਵੀਹ ਤੋਂ ਪੱਚੀ ਮਿੰਟ ਹੋ ਗਏ, ਤੇ ਹੁਣ ਆਪਾਂ ਇਹਨੂੰ ਦੇਖਦੇ ਹਾਂ ਖੋਲ ਕੇ। ਤੇ ਆਪਾਂ ਪਹਿਲਾਂ ਗੈਸ ਆਫ ਕਰ ਦਿੰਨੇ ਹਾਂ।
ਕੀ ਬਣਾਈ ਜਾਂਦੇ ਦਾਦੀ?
ਗੁਲਾਬ ਜਲ ਬਣਾਉਣੇ ਪੁੱਤ। ਤੇ ਆ ਹੁਣ ਨਾ ਆਪਾਂ ਹੌਲੀ ਕੁ ਦੇਣੇ ਢੱਕਣ ਲਾਵਾਂਗੇ। ਹੁਣ ਨਾ ਆਪਾਂ ਢੱਕਣ ਨੂੰ ਹੌਲੀ ਕੁ ਦਿਨ ਲਾਵਾਂਗੇ, ਕਿਉਂਕਿ ਇਹਦੇ ਉੱਤੇ ਨਾ ਪਾਣੀ ਹੈ ਤੇ ਆਪਾਂ ਵਿੱਚ ਨਾ ਪੈ ਜੇ।
ਦੇਖੋ ਜੀ, ਗੁਲਾਬ ਜਲ ਆਪਣਾ ਨਾ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋ ਗਿਆ ਤੇ ਖੁਸ਼ਬੂਆਂ ਪਈਆਂ ਮਾਰਦੀਆਂ, ਮਹਿਕਾਂ ਆਉਂਦੀਆਂ ਵਿੱਚੋਂ ਗੁਲਾਬ ਜਲ ਦੀਆਂ। ਦੇਖੋ ਬਹੁਤ ਸੋਹਣਾ ਤੇ ਕਿੱਡਾ ਸਾਫ਼। ਦੇਖੋ ਜਿੰਨੇ ਆਪਣੇ ਫੁੱਲ ਸੀ ਨਾ, ਉਹ ਫੁੱਲਾਂ ਦੇ ਹਿਸਾਬ ਨਾਲ ਜਿਹੜਾ ਨਿਕਲਣਾ ਸੀ ਓਨਾ ਨਿਕਲਿਆ। ਬਹੁਤ ਹੀ ਸੋਹਣਾ ਆਪਣਾ ਗੁਲਾਬ ਜਲ ਬਣ ਕੇ ਹੋ ਗਿਆ ਤਿਆਰ। ਤੇ ਹੁਣ ਆਪਾਂ ਇਹਨੂੰ ਠੰਡਾ ਕਰਕੇ ਨਾ ਤੇ ਉਹਦੇ ਵਿੱਚ ਪਾ ਲਾਂਗੇ ਕੰਚ ਦੀ ਬੋਤਲ ਦੇ ਵਿੱਚ ਜਾਂ ਆਪਣੀ ਕੋਈ ਵੀ ਪਲਾਸਟਿਕ ਦੀ ਆ, ਆਪਾਂ ਉਹਦੇ ਵਿੱਚ ਇਹਨੂੰ ਪਾ ਸਕਦੇ ਹਾਂ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲਈਏ ਇੱਕ ਵਾਰ। ਹੁਣ ਨਾ ਆਪਾਂ ਉਹ ਗੁਲਾਬ ਜਲ ਆਪਣਾ ਠੰਡਾ ਹੋਈ ਜਾਂਦਾ ਤੇ ਇੱਧਰ ਦੇਖੋ, ਆਹ ਜਿਹੜਾ ਕਲਰ ਹੈ ਨਾ, ਇਹ ਵੀ ਆਪਣੇ ਬਹੁਤ ਹੀ ਕੰਮ ਆਉਂਦਾ ਹੁੰਦਾ। ਤੇ ਆਪਾਂ ਇਹਨੂੰ ਥੋੜ੍ਹਾ ਜਿਹਾ ਨਾ ਪਾਣੀ ਸੁਕਾ ਲੈਂਦੇ ਹਾਂ ਤੇ ਫਿਰ ਬਹੁਤ ਹੀ ਵਧੀਆ ਬਣ ਜਾਊਗਾ ਇਹ। ਪੰਜ ਸੱਤ ਮਿੰਟਾਂ 'ਚ ਇਹ ਪਾਣੀ ਸੁੱਕ ਜਾਊਗਾ। ਆਪਣਾ ਨਾ ਗੁਲਾਬ ਜਲ ਠੰਡਾ ਹੋ ਗਿਆ ਤੇ ਖੁਸ਼ਬੂ ਤਾਂ ਵੈਸੇ ਬਹੁਤ ਆ ਰਹੀ ਹੈ। ਜੇ ਤੁਸੀਂ ਹੋਰ ਵੀ ਖੁਸ਼ਬੂਦਾਰ ਬਣਾਉਣਾ ਤੇ ਆਪਾਂ ਆਪਣੇ ਕੋਲ ਨਾ ਰੋਜ਼ ਐਸਿਸ ਹੈ ਤੇ ਇਹਦੀਆਂ ਆਪਾਂ ਦੋ ਬੂੰਦਾਂ ਪਾ ਸਕਦੇ ਹਾਂ। ਆਪਾਂ ਇਹਦੀਆਂ ਦੋ ਬੂੰਦਾਂ ਇਹਦੇ ਵਿੱਚ ਪਾ ਦਿਆਂਗੇ ਤੇ ਇਹਦੇ ਨਾਲ ਹੋਰ ਵੀ ਜ਼ਿਆਦਾ ਖੁਸ਼ਬੂ ਆਉਣ ਲੱਗ ਜੂਗੀ। ਹੁਣ ਆਪਾਂ ਇਹਦੇ ਵਿੱਚ ਨਾ ਰੋਜ਼ ਐਸਿਸ ਦੀ ਦੋ ਬੂੰਦਾਂ ਪਾਤੀਆਂ ਤੇ ਹੋਰ ਵੀ ਜ਼ਿਆਦਾ ਖੁਸ਼ਬੂਦਾਰ ਹੋ ਗਿਆ, ਕਿਉਂਕਿ ਬੱਚੇ ਪਸੰਦ ਨਹੀਂ ਕਰਦੇ ਥੋੜ੍ਹੀ ਮੋਟੀ ਖੁਸ਼ਬੂ ਨੂੰ ਤਾਂ। ਤੇ ਹੁਣ ਆਪਣੇ ਕੋਲ ਆਹ ਸ਼ੀਸ਼ੀ ਹੈ ਰਬੜ ਦੀ, ਤੇ ਆਪਾਂ ਇਹਦੇ ਵਿੱਚ ਨਾ ਪਾ ਦਿਆਂਗੇ ਆਪਾਂ ਗੁਲਾਬ ਜਲ ਜਿਹੜਾ ਬਣਾਇਆ ਆਪਾਂ, ਤੇ ਬਹੁਤ ਹੀ ਵਧੀਆ ਬਣ ਗਿਆ ਆਪਣਾ, ਬਿਨਾਂ ਕੈਮੀਕਲ ਤੋਂ ਬਣਿਆ ਨਾਲੇ। ਲਓ ਆਪਣੀ ਨਾ ਸ਼ੀਸ਼ੀ ਭਰ ਗਈ ਹੈ ਪੂਰੀ, ਆਹ ਦੇਖੋ
ਮੈਂ ਹੁਣੀ ਆਇਆ ਦਾਦੂ।
ਬਹੁਤ ਵਧੀਆ ਖੁਸ਼ਬੂ ਆਉਂਦੀ ਹੈ। ਇਹਨੂੰ ਆਪਾਂ ਦੂਸਰੀ ਸ਼ੀਸ਼ੀ 'ਚ ਪਾ ਲਾਂਗੇ। ਹੁਣ ਆਪਾਂ ਗੁਲਾਬ ਜਲ ਤਾਂ ਕੱਢ ਲਿਆ ਬਾਹਰ, ਆਹ ਵੀ ਗੁਲਾਬ ਜਲ ਹੀ ਆਪਣਾ, ਇਹ ਕਲਰ ਵਾਲਾ ਹੋ ਗਿਆ। ਇਹ ਨਾ ਆਪਾਂ ਇਸ ਤਰ੍ਹਾਂ ਕਰਕੇ ਪੱਤੀਆਂ ਨੂੰ ਨੱਪ ਨੱਪ ਕੇ ਨਾ ਸਾਰਾ ਕੱਢ ਲਾਂਗੇ। ਸਾਰਾ ਜੂਸ ਨਿਕਲ ਗਿਆ ਇਹਦੇ ਨਾਲ। ਇਹ ਤਾਂ ਉਸ ਤੋਂ ਵੀ ਵਧੀਆ ਹੈਗਾ। ਆਪਾਂ ਇਹਦੇ ਵਿੱਚ ਵੀ ਦੋ ਚਾਰ ਬੂੰਦਾਂ ਪਾ ਦਿਆਂਗੇ ਰੋਜ਼ ਐਸਿਸ ਦੀਆਂ। ਦੇਖੋ ਇਹ ਉਸ ਤੋਂ ਵੀ ਵਧੀਆ, ਇਹਨੂੰ ਵੀ ਆਪਾਂ ਸਕਿਨ 'ਤੇ ਲਾ ਸਕਦੇ ਹਾਂ। ਤੇ ਜਿਹੜਾ ਰੋਜ਼ ਵਾਟਰ ਆ ਉਹ ਆਪਾਂ ਸਕਿਨ 'ਤੇ ਵੀ ਵਰਤ ਸਕਦੇ ਹਾਂ, ਉਹਨੂੰ ਆਪਾਂ ਮਠਿਆਈਆਂ 'ਚ ਵੀ ਵਰਤ ਸਕਦੇ ਹਾਂ, ਤੇ ਆਹ ਆਪਾਂ ਸਕਿਨ 'ਤੇ ਵਰਤ ਸਕਦੇ ਹਾਂ। ਬਹੁਤ ਹੀ ਵਧੀਆ ਇਹ ਆਪਣਾ ਰੋਜ਼ ਵਾਟਰ ਬਣ ਕੇ ਜੀ ਤਿਆਰ ਹੋ ਗਿਆ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।